ਚਾਰ ਸੌ ਰੁਪਿਆ, ਚਾਰ ਸੌ ਰੁਪਿਆ, ਸੌ ਰੁਪਏ, ਚਾਰ ਸੌ ਸੱਠ, ਪੰਜ ਸੌ ਦਸ, ਪੰਜ ਸੌ ਦਸ, ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ, ਪਚਾਨਵੇਂ ਰੁਪਏ, ਸਤਾਨਵੇਂ ਰੁਪਏ,
ਗਿਆਰਾਂ ਕਹਿ ਦੋ, ਇੱਕੀ ਕਹਿ ਦੋ, ਇਕੱਤੀ ਕਹਿ ਦੋ, ਚੁਤਾਲੀ, ਬਵੰਜਾ, ਇਕਾਹਠ ਕਹਦੇ, ਛਿਆਹਠ ਕਹਦੇ, ਬਿਆਸੀ ਕਹਦੇ, ਇਕਾਨਵੇਂ ਕਹਦੇ, ਤਰਾਨਵੇਂ ਕਹਦੇ, ਪੂਰਾ ਹੀ ਕਰੇ ਛੇ ਸੌ ਰੁਪਏ।
ਛੇ ਸੌ ਇੱਕ ਰੁਪਿਆ, ਛੇ ਸੌ ਇੱਕ ਰੁਪਿਆ, ਦੋ ਤਿੰਨ ਰੁਪਏ। ਰਾਜੂ ਤੂੜੀ ਅਕਸਰ ਰੁਪਏ। ਛੇ ਸੌ ਪੰਜ ਰੁਪਏ,
ਦਸ ਕਹਦੇ, ਬਾਰਾਂ ਕਹਦੇ, ਚੱਲ ਚੌਦਾਂ ਕਹਦੇ, ਵੀਹ ਕਹਦੇ,
ਗਿਆਰਾਂ ਰੁਪਏ, ਤੇਰਾਂ ਰੁਪਏ, ਪੰਦਰਾਂ ਰੁਪਏ, ਇੱਕੀ ਰੁਪਏ, ਇੱਕੀ ਦੋ ਵੀਰੇ ਬੋਲਣਾ ਤਿੰਨ ਸੌ ਜੀ।
ਲਓ ਜੀ, ਛੇ ਸੌ ਇੱਕੀ ਰੁਪਏ ਨੂੰ ਹੋ ਗਈ ਜੀ ਆਹ ਟਰਾਲੀ।
ਤੀਹ ਰੁਪਏ, ਇਕੱਤੀ ਰੁਪਏ, ਛੇ ਸੌ ਇਕੱਤੀ ਰੁਪਏ, ਬੱਤੀ ਰੁਪਏ, ਛੇ ਸੌ ਬੱਤੀ, ਛੇ ਸੌ ਬੱਤੀ, ਤੇਤੀ, ਚੌਂਤੀ, ਚੌਂਤੀ, ਛੇ ਸੌ ਚੌਂਤੀ। ਮੈਂ ਤੈਨੂੰ ਕੀ ਕਿਹਾ? ਨਾ ਨਾ। ਪੈਂਤੀ, ਪੈਂਤੀ, ਛੱਤੀ, ਛੇ ਸੌ ਛੱਤੀ, ਪੰਜਾਹ ਰੁਪਏ, ਬਵੰਜਾ ਰੁਪਏ, ਸੱਤ ਸੌ ਰੁਪਇਆ, ਇੱਕ ਰੁਪਇਆ, ਦਸ ਰੁਪਏ, ਗਿਆਰਾਂ ਰੁਪਏ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ, ਇੱਕੀ, ਇੱਕੀ ਇੱਕ, ਇੱਕੀ ਰਾਜੂ ਦੇ ਆ, ਇੱਕੀ ਦੋ, ਇੱਕੀ ਤਿੰਨ
ਕਿੰਨੇ ਨੂੰ ਹੋ ਗਈ ਬਾਈ? ਸੱਤ ਸੌ ਇੱਕੀ ਰੁਪਏ ਨੂੰ ਹੋ ਗਿਆ ਜੀ ਅੰਦਰ ਦੀ ਤੂੜੀ।
ਰੁਪਏ, ਪੰਜ ਸੌ ਰੁਪਇਆ, ਇੱਕ ਰੁਪਇਆ, ਪੰਜ ਸੌ ਰੁਪਏ, ਪੰਜ ਸੌ ਪੰਜਾਹ ਰੁਪਏ, ਪੰਜ ਸੌ ਪਚਵੰਜਾ ਰੁਪਏ,
ਪੰਜ ਸੌ ਇਕਵੰਜਾ ਕਹਦੇ, ਪੰਜ ਸੌ ਛਪੰਜਾ ਕਹਦੇ,
ਪੰਜਾਹ ਰੁਪਏ, ਪੰਜਾਹ ਰੁਪਏ, ਬਵੰਜਾ ਰੁਪਏ, ਸੱਠ ਰੁਪਏ,
ਪੰਜ ਸੌ ਅਠਵੰਜਾ ਕਹਦੇ,
ਇਕਾਹਠ ਰੁਪਏ,
ਇਕਾਹਠ ਰੁਪਏ, ਬਾਹਠ ਰੁਪਏ,
ਪੰਜ ਸੌ ਬਾਹਠ ਰੁਪਏ,
ਪੈਂਹਠ ਰੁਪਏ,
ਪੈਂਹਠ ਰੁਪਏ, ਛਿਆਹਠ ਰੁਪਏ,
ਪੰਜ ਸੌ ਛਿਆਹਠ ਰੁਪਏ,
ਸੱਤਰ ਰੁਪਏ,
ਸੱਤਰ ਰੁਪਏ, ਇਕਹੱਤਰ ਰੁਪਏ, ਅੱਸੀ ਰੁਪਏ, ਛੇ ਸੌ ਰੁਪਇਆ, ਇੱਕ ਰੁਪਇਆ, ਛੇ ਸੌ ਪੰਜ ਰੁਪਏ, ਛੇ ਰੁਪਏ, ਸੱਤ ਰੁਪਏ,
ਪੰਜ ਸੌ ਇਕਹੱਤਰ ਰੁਪਏ ਕਹਦੇ, ਮੇਰੇ ਪੰਜ ਰੁਪਏ, ਸੱਤ ਕਹਦੇ,
ਅੱਠ ਰੁਪਏ,
ਅੱਠ ਰੁਪਏ, ਪੰਦਰਾਂ ਰੁਪਏ, ਛੇ ਸੌ ਪੰਦਰਾਂ ਰੁਪਏ, ਛੇ ਸੌ ਪੰਦਰਾਂ ਰੁਪਏ, ਸੋਲਾਂ ਰੁਪਏ, ਸਤਾਰਾਂ ਰੁਪਏ, ਅਠਾਰਾਂ ਰੁਪਏ, ਉੱਨੀ ਰੁਪਏ,
ਸਤਾਰਾਂ ਰੁਪਏ, ਉੱਨੀ ਰੁਪਏ,
ਤੀਹ ਰੁਪਏ ਮੇਰੇ ਯਾਰ,
ਇੱਕੀ ਰੁਪਏ, ਤੀਹ ਰੁਪਏ, ਇਕੱਤੀ ਰੁਪਏ, ਚਾਲੀ, ਇਕਤਾਲੀ, ਪੰਜਾਹ ਰੁਪਏ,
ਜਾਂ ਇਕੱਤੀ ਕਹਿ ਦੋ, ਜਾਂ ਇਕਤਾਲੀ ਕਹਿ ਦੋ, ਇਹ ਮੇਰੇ ਆ ਬਵੰਜਾ ਰੁਪਏ।
ਛੇ ਸੌ ਇਕਵੰਜਾ। ਆਪਦੀ ਬੋਲੀ ਬਾਜ਼ਾਰ ਸੋਮੇ ਆ ਕੰਮ ਨਾ ਕਰ ਯਾਰ।
ਬੈਠ ਗਿਆ।
ਪੈਂਹਠ ਰੁਪਏ, ਸੱਤਰ ਰੁਪਏ, ਇਕਹੱਤਰ ਰੁਪਏ, ਅੱਸੀ ਰੁਪਏ,
ਸੱਤਰ ਰੁਪਏ,
ਇਹਨਾਂ ਮਾਨਵ ਪ੍ਰਧਾਨ ਕਹਿੰਦੇ ਹਮ ਲਈ
ਇਕਿਆਸੀ ਰੁਪਏ, ਪਚਾਸੀ ਰੁਪਏ, ਛਿਆਸੀ ਰੁਪਏ, ਸਤਾਸੀ ਰੁਪਏ, ਅਠਾਸੀ ਰੁਪਏ, ਨੱਬੇ ਰੁਪਏ, ਇਕਾਨਵੇਂ ਰੁਪਏ, ਬਾਨਵੇਂ ਰੁਪਏ, ਤਰਾਨਵੇਂ ਰੁਪਏ, ਚੁਰਾਨਵੇਂ ਰੁਪਏ,
ਪਚਾਸੀ ਰੁਪਏ, ਸਤਾਸੀ ਰੁਪਏ, ਨੱਬੇ ਰੁਪਏ, ਬਾਨਵੇਂ ਰੁਪਏ, ਚੁਰਾਨਵੇਂ ਰੁਪਏ,
ਕਿਹੜੀ ਤੂੜੀ ਆ?
ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ ਪੂਰੇ।
ਮੇਰਾ ਵੀਰੇ ਛਿਆਨਵੇਂ, ਸਤਾਨਵੇਂ, ਇੱਕ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਸੱਤ ਸੌ ਦਸ, ਸੱਤ ਸੌ ਗਿਆਰਾਂ, ਬਾਰਾਂ, ਤੇਰਾਂ, ਸੱਤ ਸੌ ਚੌਦਾਂ, ਪੰਦਰਾਂ, ਸੱਤ ਸੌ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਇੱਕ, ਸੈਂਤੀ ਦੋ, ਸੈਂਤੀ ਤਿੰਨ।
ਤਿੰਨ, ਪੰਜ, ਸੱਤ, ਨੌ, ਦਸ,
ਲਓ ਜੀ, ਸੱਤ ਸੌ ਸੈਂਤੀ ਰੁਪਏ ਨੂੰ ਹੋ ਗਈ ਜੀ ਧੜ ਦੀ ਤੂੜੀ ਸੀ ਜੀ।
ਪੰਜ ਸੌ ਦਸ ਰੁਪਏ, ਛੇ ਸੌ ਰੁਪਇਆ, ਇੱਕ ਰੁਪਇਆ, ਛੇ ਸੌ ਇੱਕ ਰੁਪਇਆ,
ਵੀਹ ਰੁਪਏ, ਇੱਕ ਰੁਪਿਆ, ਪੰਜ ਕਹਿੰਦੇ, ਦਸ ਰੁਪਏ, ਤੇਰਾਂ ਕਹਿੰਦੇ, ਤੇਈ, ਤੇਈ ਰੁਪਏ,
ਛੇ ਸੌ ਪੰਜ ਰੁਪਏ, ਦਸ ਰੁਪਏ, ਤੇਰਾਂ ਰੁਪਏ, ਛੇ ਸੌ ਛੇ ਸੌ ਤੇਈ ਰੁਪਏ, ਚੌਵੀ ਰੁਪਏ, ਤੀਹ ਰੁਪਏ, ਇਕੱਤੀ ਰੁਪਏ, ਚਾਲੀ ਰੁਪਏ, ਇਕਤਾਲੀ ਰੁਪਏ, ਪੰਜਾਹ ਰੁਪਏ, ਛੇ ਸੌ ਪੰਜਾਹ ਰੁਪਏ, ਛੇ ਸੌ ਪੰਜਾਹ ਇੱਕ,
ਚੌਵੀ ਕਹਿ, ਤੀਹ ਰੁਪਏ, ਇਕੱਤੀ, ਚਾਲੀ ਰੁਪਏ, ਚਾਲੀ ਰੁਪਏ, ਸਾਢੇ ਛੇ ਸੌ,
ਦਿਖੜੇ ਪੁੱਛ ਕੇ ਪੂਰੀ ਬਣੇ ਸੀ ਨਹੀਂ ਬਣਦੀ।
ਛੇ ਸੌ ਸੌ, ਛੇ ਸੌ ਪੰਜਾਹ ਦੋ, ਬਵੰਜਾ ਰੁਪਏ, ਬਵੰਜਾ, ਅੱਸੀ ਰੁਪਏ, ਇਕਿਆਸੀ ਰੁਪਏ, ਛੇ ਸੌ ਇਕਿਆਸੀ ਰੁਪਏ, ਬਿਆਸੀ ਰੁਪਏ, ਤਿਰਾਸੀ ਰੁਪਏ, ਚੁਰਾਸੀ, ਪਚਾਸੀ ਰੁਪਏ, ਛਿਆਸੀ, ਸਤਾਸੀ ਰੁਪਏ, ਅਠਾਸੀ, ਉਨਾਨਵੇਂ ਰੁਪਏ, ਸੱਤ ਸੌ ਰੁਪਇਆ, ਇੱਕ ਰੁਪਇਆ,
ਇੱਕ ਰੁਪਿਆ,
ਚਲਿਏ ਵੀਰੇ।
ਦੋ ਰੁਪਏ, ਤਿੰਨ ਰੁਪਏ, ਪੰਜ ਰੁਪਏ, ਛੇ ਰੁਪਏ,
ਤਿੰਨ ਰੁਪਏ, ਛੇ ਰੁਪਏ,
ਇਹ ਕਿੰਨਾ ਵਜੇ ਨਾ?
ਸੱਤ ਰੁਪਏ, ਅੱਠ ਰੁਪਏ, ਸੱਤ ਸੌ ਅੱਠ ਰੁਪਏ, ਸਾਢੇ ਇੱਕ, ਦੋ ਨਹੀਂ ਬਾਹਰ ਯਾਰ, ਦਸ ਰੁਪਏ, ਗਿਆਰਾਂ ਰੁਪਏ, ਬਾਰਾਂ ਰੁਪਏ, ਤੇਰਾਂ ਰੁਪਏ, ਚੌਦਾਂ ਰੁਪਏ, ਚੌਦਾਂ ਇੱਕ, ਚੌਦਾਂ ਦੋ, ਚੌਦਾਂ ਤਿੰਨ,
ਅੱਠ ਰੁਪਏ, ਮੇਰੇ ਦਸ, ਬਾਰਾਂ ਰੁਪਏ, ਚੌਦਾਂ ਰੁਪਏ,
ਲਓ ਜੀ, ਸੱਤ ਸੌ ਚੌਦਾਂ ਰੁਪਏ ਨੂੰ ਲੱਗ ਗਈ ਜੀ ਆਹ ਟਰਾਲੀ।
ਛੇ ਸੌ ਪੱਚੀ,
ਤੀਹ,
ਜਿਹੜੀ ਆਪਾਂ ਲੈਣੀ ਟਰਾਲੀ, ਉਹ ਕੀ ਕਹਿਣਾ?
ਤੀਹ, ਛੇ ਸੌ ਤੀਹ, ਪੱਚੀ,
ਕਿਹੜੀ ਹੈ?
ਚਾਲੀ,
ਚਾਲੀ, ਇਕਤਾਲੀ,
ਅੱਛਾ, ਇਹਨਾਂ ਦੀ ਹੈ।
ਪੰਜਾਹ,
ਪੰਜਾਹ, ਛੇ ਸੌ ਪੰਜਾਹ,
ਉਹ ਯਾਰ ਸੱਤਰ ਰੁਪਏ ਗੱਲ ਕਰਨੀ ਕਹਿੰਦੇ
ਸੱਤਰ, ਇਕਿਆਸੀ, ਸੱਤ ਸੌ ਇੱਕ, ਪੰਜ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਵੀਹ, ਇੱਕੀ, ਤੀਹ, ਇਕੱਤੀ,
ਪਚਾਸੀ, ਸੱਤ ਸੌ ਇੱਕ,
ਬੇਟੇ ਗਿਣੇ ਮੜੇ ਪੁੱਤਰ।
ਚਾਲੀ, ਇਕਤਾਲੀ, ਪੰਤਾਲੀ, ਪੰਤਾਲੀ ਇੱਕ, ਬਿਆਲੀ, ਪੰਤਾਲੀ ਦੋ, ਪੰਤਾਲੀ ਤਿੰਨ।
ਲਓ ਜੀ, ਸੱਤ ਸੌ ਪੰਤਾਲੀ ਰੁਪਏ ਨੂੰ ਹੋ ਗਈ ਜੀ। ਅੰਦਰ ਦੀ ਤੂੜੀ ਸੀਗੀ। ਉਹ ਮੁੰਡਾ ਦਾ ਆਇਆ ਦਾ ਨਵੇਂ ਦਾ ਜੀ।
ਛੇ ਸੌ ਪੱਚੀ, ਤੀਹ, ਛੇ ਸੌ ਪੰਜਾਹ,
ਪੰਜ ਮੈਂ ਵੀ ਪਾ ਦੇ ਯਾਰ।
ਅੱਠ ਕਦੇ।
ਸੱਠ,
ਹਾਂ, ਜਾ ਬਜਾ।
ਸੱਤਰ, ਅੱਸੀ, ਛੇ ਸੌ ਅੱਸੀ, ਇਕਿਆਸੀ, ਨੱਬੇ, ਛੇ ਸੌ ਨੱਬੇ, ਇਕਾਨਵੇਂ, ਬਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ,
ਅੱਸੀ, ਨੱਬੇ, ਪੰਦਰਾਂ ਹੁਣ।
ਚੱਲਦੀ ਚੱਲਦੀ।
ਛੇ ਸੌ ਸਤਾਨਵੇਂ, ਸੱਤ ਸੌ ਇੱਕ, ਸੱਤ ਸੌ ਇੱਕ।
ਸੋਧੀ ਸੋਧੀ ਮਾਜਰੀ। ਹੈਲੋ।
ਬੋਲਣਾ ਕਿਸੇ ਨੇ ਹੁਣ ਯਾਰ।
ਮੇਰੇ ਆ। ਹਾਂਜੀ, ਹਾਂ ਬੇਟੇ।
ਬਾਹਰ ਆ। ਦੋ,
ਸੱਤ ਸੌ ਵੀਹ ਤੈਨੂੰ ਸੋਨੇ ਵਰਗੀ ਮਿਲ ਪੰਦਰਾਂ ਸੋਲਾਂ ਕੁਆਂਟਲ ਆ।
ਦੋ, ਤਿੰਨ, ਪੰਜ, ਛੇ, ਸੱਤ, ਅੱਠ, ਨੌ, ਸੱਤ ਸੌ ਨੌ, ਸੱਤ ਸੌ ਨੌ।
ਕੁਲਦੀਪ, ਕੀ ਹਾਲ ਆ? ਹਾਂਜੀ ਹਾਂਜੀ। ਮੈਂ ਕੱਲ ਤੈਨੂੰ ਪੁੱਛਿਆ ਸੀ ਵੀ ਦੱਸ।
ਹਾਂ, ਬੋਲਣਾ ਹੁਣ। ਦਸ, ਗਿਆਰਾਂ,
ਗਿਆਰਾਂ, ਜੇ ਸੱਤਰ ਅੱਸੀ ਮਿਲ ਗਈ ਥੋੜੀ ਚਿੱਟੀ ਮਿਲ।
ਸੱਤ ਸੌ ਗਿਆਰਾਂ ਇੱਕ, ਗਿਆਰਾਂ ਦੋ, ਗਿਆਰਾਂ ਤਿੰਨ ਜੀ।
ਲਓ ਜੀ, ਸੱਤ ਸੌ ਗਿਆਰਾਂ ਰੁਪਏ ਨੂੰ ਹੋ ਗਈ।